ਅਜਨਾਲਾ ਦੇ ਨੌਜਵਾਨ ਨੇ ਵਧਾਇਆ ਕੌਮ ਦਾ ਮਾਣ, ਬਾਰਡਰ ਏਰੀਏ ਦਾ ਨੌਜਵਾਨ ਬਣਿਆ ਫਲਾਈਂਗ ਅਫਸਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਪਿੰਡ ਸੂਫੀਆਂ ਦਾ ਨੌਜਵਾਨ ਬਲਰੂਪ ਸਿੰਘ ਏਅਰ ਫੋਰਸ ਦੇ ਵਿੱਚ ਫਲਾਈਂਗ ਆਫੀਸਰ ਦੇ ਤੌਰ ਤੇ ਭਰਤੀ ਹੋਇਆ ਹੈ, ਜਿੱਥੇ ਇਹ ਨੌਜਵਾਨ ਸਿੱਖੀ ਸਰੂਪ ਵਿੱਚ ਰਹਿ ਕੇ ਮਿਹਨਤ ਕਰਕੇ ਭਰਤੀ ਹੋਇਆ ਹੈ ਤੇ ਸੈਨਾ ਦਾ ਹਿੱਸਾ ਬਣਿਆ ਹੈ, ਉੱਥੇ ਹੀ ਬਾਕੀ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਵੀ ਬਣਿਆ ਹੈ। ਇਸ ਨੌਜਵਾਨ ਦੀ ਪ੍ਰਾਪਤੀ ਨੂੰ ਲੈ ਕੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਨੌਜਵਾਨ ਨੂੰ ਸਨਮਾਨਿਤ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਜਿੱਥੇ ਇਸ ਨੌਜਵਾਨ ਨੂੰ ਵਧਾਈ ਦਿੱਤੀ ਹੈ, ਉੱਥੇ ਹੀ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਵਿੱਚ ਰਹਿ ਕੇ ਹੀ ਮਿਹਨਤ ਕਰਨ ਤੇ ਸਭ ਨੂੰ ਇੱਥੇ ਹੀ ਵਧੀਆ ਰੁਜ਼ਗਾਰ ਮਿਲੇਗਾ। ਉਹਨਾਂ ਕਿਹਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਕੁੱਲ ਚਾਰ ਫਲਾਈਂਗ ਅਫਸਰ ਭਰਤੀ ਹੋਏ ਹਨ, ਜਿਨ੍ਹਾਂ ਦੇ ਵਿੱਚੋਂ ਸਾਡਾ ਇਹ ਨੌਜਵਾਨ ਵੀ ਇੱਕ ਹੈ। ਪੰਜਾਬ ਸਰਕਾਰ ਦੀ ਤਰਫੋਂ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਹੈ ਕਿ ਵਿਦੇਸ਼ਾਂ ਦੇ ਵਿੱਚ ਜਾਣ ਦੀ ਬਜਾਏ ਪੰਜਾਬ ਦੇ ਵਿੱਚ ਰਹਿ ਕੇ ਹੀ ਪੜ੍ਹਨ, ਲਿਖਣ, ਮਿਹਨਤ ਕਰਨ ਅਤੇ ਟੈਸਟ ਦੇਣ ਤੇ ਨੌਕਰੀਆਂ ਹਾਸਲ ਕਰਨ। ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ ਰਿਪੋਰਟ, Sky News Punjab.
ਇਹ ਬਿਲਕੁਲ ਆਪਾਂ ਭਾਰਤ ਪਾਕਿਸਤਾਨ ਬਾਰਡਰ ਦੇ ਕੰਢੇ ਤੇ ਸੂਫੀਆ ਪਿੰਡ ਹੈ, ਅਜਨਾਲੇ ਹਲਕੇ ਦੇ ਵਿੱਚ, ਉੱਥੇ ਖੜੇ ਆ। ਅੱਜ ਸਾਡਾ ਬੱਚਾ, ਛੋਟਾ ਜਿਹਾ ਬੱਚਾ, ਚਾਰ ਬੱਚੇ ਪੰਜਾਬ ਦੇ ਅੱਜ ਫਲਾਇੰਗ ਅਫਸਰ ਜਿਹੜੇ ਸਿਲੈਕਟ ਹੋਏ ਆ ਏਅਰ ਫੋਰਸ ਦੇ ਵਿੱਚ, ਉਹਨਾਂ 'ਚ ਇੱਕ ਸਾਡਾ ਪੁੱਤਰ ਸਿਲੈਕਟ ਹੋਇਆ, ਬ- ਇਸ ਪਿੰਡ ਦੇ ਸੂਫੀਆ ਦੇ ਮੌਜੂਦਾ ਸਰਪੰਚ ਸਾਹਿਬ ਦਾ ਬੇਟਾ। ਸੋ ਮੈਂ ਇਹਨੂੰ ਵਧਾਈ ਦਿੱਤੀ ਹੈ ਔਰ ਇਹਨੂੰ ਕਿਹਾ ਕਿ ਸਰਕਾਰ ਵੱਲੋਂ ਕਿਸੇ ਕਿਸਮ ਦੀ ਲੋੜ ਹੋਵੇ, ਕਿਸੇ ਕਿਸਮ ਦੀ ਹੈਲਪ ਦੀ ਲੋੜ ਹੋਵੇ ਤੇ ਇਹਦੀ ਹੈਲਪ ਕਰਾਂਗੇ। ਬਹੁਤ ਮਨ ਖੁਸ਼ ਹੋ।
ਲੱਗਦਾ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਲੈਣੀ ਚਾਹੀਦੀ ਆ, ਗੁਰਸਿੱਖ ਬੱਚਾ ਹੈ।
ਸੇਧ ਲੈਣੀ ਚਾਹੀਦੀ ਆ।
ਬਿਲਕੁਲ, ਦੇਖੋ, ਸਿੱਖੀ ਸਰੂਪ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਆ, ਸਭ ਨੂੰ ਮਿਹਨਤ ਕਰਨੀ ਚਾਹੀਦੀ ਆ। ਇੱਥੇ ਹੀ ਸਾਰਾ ਕੁਝ ਮਿਲ ਜੂ, ਐਵੇਂ ਬਾਹਰ ਭੱਜਣ ਦੀ ਕੋਈ ਲੋੜ ਨਹੀਂ। ਆਰਾਮ ਨਾਲ ਇੱਥੇ ਪੜ੍ਹੋ। ਦੇਖੋ ਆਪਣੇ ਕਿੰਨੇ ਕੁੜੀਆਂ ਮੁੰਡੇ ਅੱਜ ਕੱਲ੍ਹ ਸਿਲੈਕਟ ਹੋ ਰਹੇ ਆ। ਜੇ ਇਦਾਂ ਦੇ ਬੱਚੇ ਬਾਰਡਰ ਦੇ ਉੱਤੇ ਬੈਠੇ ਸਿਲੈਕਟ ਹੋ ਸਕਦੇ ਤਾਂ ਦੂਜੇ ਕਿਉਂ ਨਹੀਂ ਹੋ ਸਕਦੇ? ਸੋ ਸਭ ਨੂੰ ਮਿਹਨਤ ਕਰਨੀ ਚਾਹੀਦੀ ਆ, ਪੜ੍ਹਾਈ ਕਰਨੀ ਚਾਹੀਦੀ ਆ, ਮਿਹਨਤ ਕਰਕੇ ਆਪਣੇ ਟੈਸਟ ਦੇਣੇ ਚਾਹੀਦੇ ਆ। ਐਦਾਂ ਉਹ ਵੀ ਸਿਲੈਕਟ ਹੋਣਗੇ, ਉਹਨਾਂ ਨੂੰ ਜੋਬਾਂ ਮਿਲਣਗੀਆਂ। ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਦੀ ਸਰਕਾਰ ਹਰ ਪੜ੍ਹੇ ਲਿਖੇ ਨੂੰ, ਜਿਹੜਾ ਵੀ ਕੋਈ ਟੈਸਟ ਕਲੀਅਰ ਕਰ ਦਿੰਦਾ, ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਹੁਣ ਇਹ ਵੀ ਬੱਚਾ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਆਪਣੀ ਮਿਹਨਤ ਦੇ ਨਾਲ ਸਿਲੈਕਟ ਹੋ ਗਿਆ। ਇਸ ਕਰਕੇ ਸਭ ਨੂੰ ਇਹਦੇ ਤੋਂ ਸਿੱਖਣਾ ਚਾਹੀਦਾ ਆਪਣੇ ਬੱਚੇ। ਬਸ ਸਹੀ ਹੈ।